ਜਿਲ੍ਹਾ ਮਾਰਤਡੀ ਦੇ ਕਿਟੇਟ ਹੈ ਰੀ ਚੋਲਾ ਸਾਹਿਬ ਦੇ ਵਿੱਚ ਆਈਲੈਟ ਸੈਂਟਰ 10 ਮਿੰਟ ਬੱਚਿਆਂ ਨੂੰ ਹੋਈ ਸੀ ਪਹਿਲਾਂ ਛੁੱਟੀ ਆਈਲੈਟ ਸੈਂਟਰ ਦੇ ਵਿੱਚੋਂ 10 ਮਿੰਟ ਬਾਅਦ ਡੇਕੇਟ ਹੈਟ ਹੈ ਰੀ ਹੋਗੀ ਬਿਲਡਿੰਗ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘਰ ਤੋਂ ਬਾੜ ਤੱਕ ਦੇ ਉਧਰ ਲਈ ਨੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ਮੈਂ ठेकेदार ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ 10 11 ਸਾਲ ਪੁਰਾਣੀ ਬਿਲਡਿੰਗ ਹੈ ਨੁਕਸਾਨ ਨਾ ਹੋਵੇ ਇਹਨਾਂ ਨੇ ਭਾਜੀ ਹੂਣ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਯਾਰ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਇਹ ਬਿਲਡਿੰਗ ਐ ਟੇਢੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾਂ ਜਿਹੜੀ ਬਿਲਡਿੰਗ ਉਹਨੇ ਆ ਕੇ ਦੱਸਿਆ ਪੰਜਾਂ ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਮੈਨੂੰ ਠੇਕੇਦਾਰ ਨੇ ਵਾਜ ਦਿੱਤੀ ਕਿ ਬਿਲਡਿੰਗ ਐਂ ਟੇਟੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾਹ ਹੋਇਆ ਵਾਂ ਦੋ ਮੰਜ਼ਿਲਾ ਬਿਲਡਿੰਗ ਆ 100 ਬਾਏ 20 ਤੋਂ 21 ਫੁੱਟ ਵਾ ਉਹ ਸਾਰੀ ਢਹਿ ਡੇਰੀ ਹੋ ਗਈ। ਕਿਹਦੇ ਚ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ? ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਉਹ ਟੀਵੀ ਵਿਜੀਆ ਦੀ। ਉਹ ਗਾਹ ਨੂੰ ਆ ਕੇ ਵਿਖਾ ਦੇ ਦੀ ਅਸੀਂ ਸ਼ਟਰ ਬੰਦ ਕਰ ਦੇ। ਆਈਲੈਂਡ ਸੈਂਟਰ ਨਹੀਂ ਹੈ। ਆਈਲੈਂਡ ਸੈਂਟਰ ਉਤਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਸੀ। ਉਹ ਨਿਕਲ ਕੇ ਗਏ ਹਾਟ ਲਈ 15 ਮਿੰਟ ਹੋਏ ਆ। ਘੱਟੋ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ। ਤੇ ਕਿੰਨਾ ਕ ਸਮਾਂ ਹੋ ਗਿਆ ਬਣੇ ਨੂੰ ਇਹਨੂੰ? ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਿਆ। ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ। ਵੀ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਲਕੀ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਹੀ ਨਹੀਂ 10-11 ਸਾਲ ਤੋਂ ਜੇ ਬਿਲਡਿੰਗ ਪਾਈ ਆ ਗਾਹ ਕਿਉਂ ਅਸੀਂ ਉੱਥੇ ਕਿੰਨੇ ਦਾ ਨੁਕਸਾਨ ਹੋ ਗਿਆ ਤਕਰੀਬਨ ਤੇ ਜੀ ਇਹ ਤਾਂ ਮੈਂ ਪਰਪਲੀ ਕੁਝ ਨਹੀਂ ਦੱਸ ਸਕਦਾ ਪਰ ਦੋ ਮੰਜ਼ਿਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਹੈ ਪ੍ਰਸ਼ਾਸਨ ਜਦੋਂ ਅਸੀਂ ਇਹਨਾਂ ਨੂੰ ਆ ਕੇ ਗਏ ਆ ਸਭ ਕੁਝ ਕਹਿ ਕੇ ਗਏ ਆ ਫਿਰ ਵੀ ਇਹਨਾਂ ਨੇ ਅੰਗੇਲੀ ਕੀਤੀ ਹੈ ਇਹਨਾਂ ਦੀ ਅੰਗੇਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਕੋਈ ਚਾਂਸ ਕੋਈ ਉੱਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ ਸੱਟ ਲੱਗ ਜਾਂਦੀ ਉਹਦੀ ਪਰਭਾਈ ਕਿਹਨੇ ਕਰਦੀ ਮੇਰਾ ਹੋਂਦ ਤੇ ਆਰੇ ਰਕਮ ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਗ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ ਹੈ ਏ ਟੂ ਜ਼ੈਡ ਨੁਕਸਾਨ ਹੋਇਆ ਵਾ ਤੇ ਅਜੇ ਨੂੰ 10 ਮਿੰਟ ਹੀ ਹੋਏ ਐ ਇੱਥੇ ਬੱਜਣ ਲਈ ਉੱਠੀ ਕਰਕੇ ਜੀ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕੋਲ ਆ ਗਈ ਬੈਕ ਵਗਰ ਕੇ ਸਾਡੀ ਬਿਲਡਿੰਗ ਨਿਕਲੀ ਆ ਅਸੀਂ ਸ਼ੁਕਰ ਮਨਾਉਣੇ ਆ ਕਿ ਅਸੀਂ ਸਵੇਰ ਦੇ ਇੱਥੇ ਆਏ ਖਾਲੇੜੀ ਆਏ 10 ਮਿੰਟ ਹੀ ਹੋਏ ਸਾਨੂੰ ਕਿਥੋਂ ਮੁਕਲਿਆ ਨੂੰ ਸਾਡੇ ਪਗਲੇ ਦਾ ਪਤਾ ਦੂਸਰਾ ਕਿ ਹੁਣ ਜਦ ਦੇ ਲਈ ਪਾ ਲੈ ਗਿਆ ਸਾਰਾ ਕੁਝ ਟੈਟਰੀ ਹੋ ਗਿਆ ਅੰਦਰ ਨੈਕਸ ਸਮਾ ਦਾ ਤੁਸੀਂ ਹਾਈਲਟ ਸੈਂਟਰ ਚਲਾ ਰਹੇ ਹੋ 2 ਸਾਲ ਹੋ ਗਏ ਜੀ ਕਿੰਨੇ ਕਿ ਬੱਚੇ ਆਉਂਦੇ ਬੱਚੇ ਆਪਣੇ ਵੀ ਸੀ 45 50 ਜੀ ਹਾਂਜੀ ਬਚਾ ਆ ਗਿਆ ਬੱਚਿਆਂ ਦਾ ਬੱਚਿਆਂ ਦਾ ਵੀ ਜੀ ਬਚਾ ਆ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਦ ਬਚਾ ਆ ਗਿਆ ਵਾ ਜਾਨੀ ਨੁਕਸਾਨ ਦਾ ਬਚਾ ਹੋਇਆ ਹਾਂਜੀ ਜਾਨੀ ਇਨਸਾਨ ਦਾ ਬਚਾ ਰਹਿਣਾ ਜੇ ਕੋਈ ਵਾਦਾ ਕੱਟਾ ਹੋ ਜੇ ਤਾਂ ਬਹੁਤ ਸ਼ੈਤਾਨੀ ਮਾਰੀ ਕੱਲ ਹੋਣੀ ਰੇਟਿੰਗ ਪਜੀ ਆਪਾਂ ਲਈ ਲੱਗੀ ਜਗਾ ਜੋ ਇਹਦੀ ਹੁੰਦੀ ਹੈ ਨਾ ਵਾਂਦ ਵहां ਤੋਂ ਸਿਰ ਫੋਟੋ ਕ ਨਹੀਂ ਸਾਡੀ ਦੂਗੀਆਂ ਹੀ ਕੁੱਟੀਆਂ ਵहां ਤੋਂ ਦੇਖੋ ਸੜਕਾਂ ਦੁੱਤੀਆਂ ਹੁੰਦੀਆਂ ਲੱਗੇ ਅਹੀਂ ਵहां ਤੋਂ ਇੱਕ ਫੋਟੋ ਸਾਡੀ ਇਹ ਜਦੋਂ ਰੋੜੇ ਰਾੜੇ ਚੁੱਕਣਗੇ ਆਪ ਨੂੰ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ ਇੱਕ ਫੋਟ ਅਹੀਂ ਉਹ ਕੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰੀ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਾਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦੀ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਸਾਲ ਪਹਿਲਾਂ ਕਹਿੰਦਾ ਜੀ ਪੈਰ ਪੂਰੇ ਦੇ ਪਹਿਲਾਂ ਹੀ ਉਹੋ ਜਿਹੇ ਅਸੀਂ ਤੇ ਬਿਲਕੁਲ ਉਹ ਜਿਹਾ ਲਾ ਕੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ ਡੇਡ ਡੇਡ ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਵੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਜਗਾ ਲੈਣ ਉਹ ਬਿਲਡਿੰਗ ਤਾਂ ਬਣਾਵਾਂਗੇ ਨਹੀਂ ਪੁੱਟ ਕੇ ਬਣਾਵਾਂਗੇ ਜੇ ਆਪਾਂ ਨਹੀਂ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ ਨੂੰ ਸਾਡਾ ਹੋ ਜਾਣਾ ਸੀ ਐ ਗੱਲ ਨਾ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੈ ਇਹ ਆਂਡ ਬਾੜ ਜਿੰਨੇ ਆ ਤੁਹਾਨੂੰ ਇਲਾਕਾ ਵਿੱਚ ਦੱਸ ਦੂਗਾ ਵੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੁੱਖਿਆ ਦੋ ਮੰਜ਼ਲਾ ਇਮਾਰਤ ਡਿੱਗ ਕੇ ਢੇੜੀ ਚੋਲਾ ਸਾਹਿਬ ਦੇ ਵਿੱਚ ਆਈ ਲੈਟ ਸੈਂਟਰ 10 ਮਿੰਟ ਬੱਚਿਆਂ ਨੂੰ ਹੋਈ